ਜੈ ਕਿਸਾਨ, ਜੈ ਜਵਾਨ, ਜੈ ਕਿਸਾਨ। ਲੋਕਾਂ ਦਾ ਰਸਤਾ ਬੰਦ ਕਰਨ ਵਾਲੀ ਕੇਂਦਰ ਸਰਕਾਰ ਮੁਰਦਾਬਾਦ। ਕਿਸਾਨਾਂ ਨੂੰ ਦਿੱਲੀ ਨਾ ਜਾਣ ਦੇਣ ਵਾਲੀ ਕੇਂਦਰ ਸਰਕਾਰ ਮੁਰਦਾਬਾਦ।
ਇਸ ਟਾਈਮ ਅਸੀਂ ਖੜੇ ਹਾਂ ਸ਼ੰਭੂ ਬਾਰਡਰ ਦੇ ਉੱਤੇ। ਅੱਜ ਜੋ ਇੱਥੇ ਹੋਇਆ, ਇੱਕ ਡੇਢ ਵਜੇ ਦੇ ਵਿੱਚ ਜਿਹੜੇ ਨੇੜੇ ਦੇ ਪਿੰਡਾਂ ਦੇ ਕੁਝ ਗੁੰਡੇ ਨੇ, ਉਹ ਮਾਫੀਏ ਦੇ ਸਰਗਨਾ ਬਣੇ ਹੋਏ ਆ ਇੱਥੇ, ਤੇ ਕੁਝ ਬੀਜੇਪੀ ਪਾਰਟੀ ਦੇ ਚਹੇਤੇ ਨੇ, ਕੁਝ ਆਪ ਪਾਰਟੀ ਦੇ ਚਹੇਤੇ ਬਣੇ ਹੋਏ ਆ। ਉਹਨਾਂ ਨੇ ਆ ਕੇ ਇੱਥੇ ਅੱਜ ਦੁਪਹਿਰੇ ਬਹੁਤ ਜ਼ਿਆਦਾ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕਰੀ, ਹੜਦੁੰਗ ਮਚਾਇਆ। ਮਚਾਇਆ ਕਾਹਦੇ ਕਰਕੇ? ਉਹ ਕਹਿੰਦੇ ਸੀਗੇ ਵੀ ਆਹ ਰਸਤਾ ਤੁਸੀਂ ਖੋਲੋ ਜੀ, ਵੀ ਕਿਸਾਨਾਂ ਨੇ ਰਸਤਾ ਬੰਦ ਕਰਿਆ ਹੋਇਆ ਹੈ। ਮੈਂ ਤੁਹਾਨੂੰ ਦਿਖਾਣਾ ਚਾਹੂੰਗਾ ਵੀ ਆਹ ਮੇਰੇ ਪਿੱਛੇ ਦੇਖੋ, ਜੋ ਇਹ ਕੰਧਾਂ ਕਰੀਆਂ ਹੋਈਆਂ ਨੇ, ਤਕਰੀਬਨ ਅੱਠ ਤਰੀਕ ਤੋਂ ਇਹ ਕੰਧਾਂ ਕਰੀਆਂ ਹੋਈਆਂ ਨੇ, ਅੱਠ ਫਰਵਰੀ ਤੋਂ ਲੈ ਕੇ ਅੱਜ ਇੱਕ ਸੌ ਇਕੱਤੀ ਦਿਨ ਹੋ ਗਿਆ। ਉਹਦੇ 'ਚ ਕਿਸਾਨਾਂ ਨੇ ਨਾ ਤਾਂ ਕੋਈ ਕਿਤੇ ਹੁੱਲੜਬਾਜ਼ੀ ਕਰੀ, ਨਾ ਕੋਈ ਕਿਸਾਨਾਂ ਨੇ ਕਿਸੇ ਨਾਲ ਬਦਤਮੀਜ਼ੀ ਕਰੀ। ਸਿਰਫ ਜੋ ਇਹ ਸਿਸਟਮ ਚੱਲ ਰਿਹਾ ਹੈਗਾ, ਇਹ ਪਾਰਟੀਆਂ ਦੀ ਸ਼ਹਿ ਦੇ ਉੱਤੇ ਅੱਜ ਲੋਕ ਆਏ ਨੇ। ਇੱਕ ਦਿਨ ਪਹਿਲਾਂ ਆਏ ਸੀਗਾ ਮੰਗ ਪੱਤਰ ਦੇਣ, ਉਦੋਂ ਅਸੀਂ ਇਹਨਾਂ ਨੂੰ ਕਿਹਾ ਸੀਗਾ ਵੀ ਜੋ ਇਹ ਰਸਤੇ ਬੰਦ ਕਰੇ ਹੋਏ ਨੇ ਬੀਜੇਪੀ ਸਰਕਾਰ ਹਰਿਆਣੇ ਦੀ ਤੇ ਸੈਂਟਰ ਦੀ ਸ਼ਹਿ ਤੇ ਕਰੇ ਹੋਏ ਆ। ਸੈਂਟਰ 'ਚ ਵੀ ਬੀਜੇਪੀ ਸੀਗੀ, ਹਰਿਆਣੇ 'ਚ ਵੀ। ਪਰ ਇਹਨਾਂ ਲੋਕਾਂ ਨੂੰ ਸਾਨੂੰ ਨਹੀਂ ਪਤਾ ਵੀ ਪਿੱਛੋਂ ਕਿਹੜੀ ਇਹਨਾਂ ਦੇ ਏਜੰਸੀਆਂ ਜਾਂ ਕਿਹੜੀ ਪਾਰਟੀ ਇਹਨਾਂ ਨੂੰ ਸਪੋਰਟ ਕਰਨ ਲੱਗੀਆਂ ਹੋਈਆਂ ਨੇ, ਜਿਨ੍ਹਾਂ ਨੇ ਅੱਜ ਆ ਕੇ ਫਿਰ ਇੱਥੇ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕਰੀ। ਉਹਦਾ ਮੌਕੇ ਤੇ ਜੋ ਸਾਡੇ ਕਿਸਾਨ ਆਗੂ ਸੀਗੇ, ਉਹਨਾਂ ਸਥਿਤੀ ਨੂੰ ਕੰਟਰੋਲ ਕਰਿਆ, ਸਾਂਭਿਆ। ਜੇ ਉਹ ਮੌਕੇ ਤੇ ਉਹਨਾਂ ਵਰਗੇ ਹੀ ਬਣ ਜਾਂਦੇ, ਜਿੱਦਾਂ ਉਹ ਆਏ ਸੀਗੇ ਗੁੰਡਾਗਰਦੀ ਕਰਨ, ਹੁੱਲੜਬਾਜ਼ੀ ਕਰਨ, ਤਾਂ ਹੋ ਸਕਦਾ ਕੋਈ ਵੱਡਾ ਨੁਕਸਾਨ ਹੋ ਜਾਂਦਾ। ਪਰ ਉਹਨਾਂ ਨੇ ਮੌਕੇ ਤੇ ਸਾਡੇ ਕਿਸਾਨ ਆਗੂਆਂ ਨੇ ਸਥਿਤੀ ਸਾਂਭੀ, ਕੋਈ ਹੁੱਲੜਬਾਜ਼ੀ ਨਹੀਂ ਹੋਣ ਦੇਈ, ਕੋਈ ਮੌਕੇ ਤੇ ਸਥਿਤੀ ਖਰਾਬ ਨਹੀਂ ਹੋਣ ਦੇਈ। ਨਹੀਂ ਅੱਜ ਹੋ ਸਕਦਾ ਇੱਥੇ ਕੋਈ ਕਤਲੇਆਮ ਹੋ ਜਾਂਦਾ, ਜਿਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਣੀ ਸੀਗੀ, ਕਿਉਂਕਿ ਪੰਜਾਬ ਸਰਕਾਰ ਨੂੰ ਅਸੀਂ ਪਹਿਲਾਂ ਵੀ ਕਹਿੰਦੇ ਆਏ ਆ, ਜੋ ਇੱਥੇ ਦਾ ਲੋਕਲ ਪ੍ਰਸ਼ਾਸਨ ਹੈ, ਪਟਿਆਲੇ ਦਾ ਪ੍ਰਸ਼ਾਸਨ ਹੈ, ਵੀ ਇਹਨਾਂ ਗੱਲਾਂ ਨੂੰ ਨੱਥ ਪਾਓ, ਇਹੋ ਜਿਹੇ ਜਿਹੜੇ ਅਨਸਰ ਨੇ ਉਹਨਾਂ ਦੇ ਨੱਥ ਪਾਓ, ਕਿਉਂਕਿ ਲੋਕੀ ਪਹਿਲਾਂ ਵੀ ਕਰ ਚੁੱਕੇ ਆ ਇਹ ਕੁਛ। ਪਰ ਸਾਨੂੰ ਨਹੀਂ ਸਮਝ ਆਉਂਦੀ ਵੀ ਉਹਨਾਂ ਦੇ ਕਾਹਦਾ ਪ੍ਰੈਸ਼ਰ ਹੈ, ਕਿਉਂ ਨਹੀਂ ਉਹ ਲੋਕ ਸਾਡੀ ਜਿਹੜੇ ਸਰਕਾਰ ਦੇ ਨੁਮਾਇੰਦੇ ਬਣੇ ਹੋਏ ਨੇ, ਉਹਨਾਂ ਨੂੰ ਵੀ ਮੈਂ ਬੇਨਤੀ ਕਰਨਾ ਚਾਹੂੰਗਾ ਵੀ ਤੁਸੀਂ ਵੀ ਆਪਣੇ ਪ੍ਰਸ਼ਾਸਨ ਨੂੰ ਕਹਿ ਕੇ ਇਹਨਾਂ ਚੀਜ਼ਾਂ ਨੂੰ, ਜੋ ਇਹ ਗੁੰਡੇ ਅਨਸਰ ਨੇ ਜਿਨ੍ਹਾਂ ਨੇ ਆ ਕੇ ਅੱਜ ਇਹ ਕੁਝ ਕਰਿਆ, ਉਹਨਾਂ ਦੇ ਪਰਚੇ ਦਰਜ ਕਰਾਓ, ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਡੱਕੋ, ਕਿਉਂਕਿ ਜਿਹੜਾ ਇਹ ਮਾਹੌਲ ਪੰਜਾਬ ਦਾ ਖਰਾਬ ਕਰਨਾ ਚਾਹੁੰਦੇ ਆ, ਅਸੀਂ ਨਹੀਂ ਚਾਹੁੰਦੇ ਪੰਜਾਬ ਦਾ ਮਾਹੌਲ ਖਰਾਬ ਹੋਏ। ਸਾਡੀ ਗੱਲ ਅੱਜ ਵੀ ਦਿੱਲੀ ਜਾਣ ਦੀ ਹੈ। ਰਸਤੇ ਹਰਿਆਣਾ ਸਰਕਾਰ ਖੋਲੇ, ਸੈਂਟਰ ਸਰਕਾਰ ਖੋਲੇ, ਅਸੀਂ ਦਿੱਲੀ ਚਲੇ ਜਾਣਾ। ਪਰ ਜੋ ਇਹੋ ਜਿਹੇ ਲੋਕ ਆ ਕੇ ਇੱਥੇ ਗੁੰਡਾਗਰਦੀ ਕਰਦੇ ਆ, ਨਾ ਅਸੀਂ ਇਹਨਾਂ ਨੂੰ ਪਹਿਲਾਂ ਕਰਨ ਦੇ ਨਾ ਹੁਣ ਕਰਨ ਦੇਵਾਂਗੇ, ਕਿਉਂਕਿ ਰਸਤੇ ਸਰਕਾਰ ਨੇ ਬੰਦ ਕਰੇ ਹੋਏ, ਹਰਿਆਣੇ ਦੀ ਸਰਕਾਰ ਨੇ ਬੰਦ ਕਰੇ ਹੋਏ।